ਦਵਾਈਆਂ ਨੂੰ ਲੈ ਕੇ ਚੰਡੀਗੜ੍ਹ ਪ੍ਰਸ਼ਾਸਨ ਸਖਤ ਹੁੰਦਾ ਨਜ਼ਰ ਆ ਰਿਹਾ ਹੈ। ਦੱਸ ਕਿ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਦਿੱਤੇ ਸਖਤ ਨਿਰਦੇਸ਼ਾਂ ਤੋਂ ਬਾਅਦ ਜਿਹੜਾ ਕਿ ਹੁਣ ਇਹ ਵੱਡੀ ਕਾਰਵਾਈ ਹੋਈ ਹੈ। ਤਾਂ ਉੱਥੇ ਰਾਜਪਾਲ ਨੇ ਕਿਹਾ ਹੈ ਕਿ ਨਜਾਇਜ਼ ਕਾਰੋਬਾਰ ਦੇ ਵਿੱਚ ਸ਼ਾਮਲ ਡਾਕਟਰਾਂ ਨੂੰ ਬੇਪਰਦਾ ਕੀਤਾ ਜਾਵੇਗਾ। ਤਾਂ ਉੱਥੇ ਰਾਜਪਾਲ ਨੇ ਕਿਹਾ ਕਿ ਚੰਡੀਗੜ੍ਹ ਵਿਜੀਲੈਂਸ ਬਿਊਰੋ ਤੋਂ ਮਾਮਲੇ ਦੀ ਜਾਂਚ ਕਰਵਾਉਣੀ ਚਾਹੀਦੀ ਹੈ। ਮਰੀਜ਼ਾਂ ਦੇ ਨਾਲ ਮੁੜ ਧੱਕਾ ਨਾ ਹੋਵੇ, ਇਸ ਦੀ ਸਖਤ ਕਾਰਵਾਈ ਕੀਤੀ ਜਾਵੇਗੀ। ਤਾਂ ਦੱਸ ਦਈਏ ਕਿ ਦਵਾਈਆਂ ਨੂੰ ਲੈ ਕੇ ਚੰਡੀਗੜ੍ਹ ਪ੍ਰਸ਼ਾਸਨ ਸਖਤ ਨਜ਼ਰ ਆ ਰਿਹਾ ਹੈ। ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਦਿੱਤੇ ਸਖਤ ਨਿਰਦੇਸ਼ਾਂ ਤੋਂ ਬਾਅਦ ਜਿਹੜਾ ਕਿ ਇਹ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਸਖਤੀ ਦਿਖਾਈ ਦਿੱਤੀ ਹੈ। ਤੇ ਉੱਥੇ ਰਾਜਪਾਲ ਨੇ ਕਿਹਾ ਹੈ ਕਿ ਨਜਾਇਜ਼ ਕਾਰੋਬਾਰ ਦੇ ਵਿੱਚ ਸ਼ਾਮਲ ਡਾਕਟਰਾਂ ਨੂੰ ਹੁਣ ਬੇਪਰਦਾ ਕੀਤਾ ਜਾਵੇਗਾ। ਦੱਸ ਦਈਏ ਕਿ ਵਿਜੀਲੈਂਸ ਬਿਊਰੋ ਦੇ ਮਾਮਲੇ ਤੋਂ ਜਿਹੜਾ ਕਿ ਰਾਜਪਾਲ ਨੇ ਕਿਹਾ ਹੈ ਕਿ ਵਿਜੀਲੈਂਸ ਬਿਊਰੋ ਤੋਂ ਮਾਮਲੇ ਦੀ ਜਾਂਚ ਹੈ ਜਿਹੜੀ ਕਿ ਉਹ ਹੁਣ ਕਰਵਾਈ ਜਾਵੇਗੀ। ਤਾਂ ਉੱਥੇ ਉਹਨਾਂ ਕਿਹਾ ਕਿ ਮਰੀਜ਼ਾਂ ਦੇ ਨਾਲ ਮੁੜ ਜਿਹੜਾ ਕਿ ਧੱਕਾ ਨਹੀਂ ਕੀਤਾ ਜਾਵੇਗਾ। ਇਸ ਬਾਬਤ ਜਿਹੜਾ ਕਿ ਅਗਰ ਕੋਈ ਵੀ ਕੰਪਲੇਂਟ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਉਸ ਦੇ ਖਿਲਾਫ ਜਿਹੜੀ ਕਿ ਸਖਤ ਬਣਦੀ ਕਾਰਵਾਈ ਕੀਤੀ ਜਾਵੇਗੀ। ਤਾਂ ਦੱਸ ਦਈਏ ਕਿ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਵੱਲੋਂ ਸਖਤ ਨਿਰਦੇਸ਼ ਦੇਣ ਤੋਂ ਬਾਅਦ ਜਿਹੜਾ ਕਿ ਹੁਣ ਚੰਡੀਗੜ੍ਹ ਪ੍ਰਸ਼ਾਸਨ ਸਖਤ ਹੁੰਦਾ ਨਜ਼ਰ ਆ ਰਿਹਾ ਹੈ। ਰਾਜਪਾਲ ਨੇ ਕਿਹਾ ਕਿ ਨਜਾਇਜ਼ ਕਾਰੋਬਾਰ ਦੇ ਵਿੱਚ ਸ਼ਾਮਲ ਡਾਕਟਰਾਂ ਨੂੰ ਹੁਣ ਬੇਪਰਦਾ ਕੀਤਾ ਜਾਵੇਗਾ। ਤਾਂ ਉੱਥੇ ਰਾਜਪਾਲ ਨੇ ਕਿਹਾ ਕਿ ਚੰਡੀਗੜ੍ਹ ਵਿਜੀਲੈਂਸ ਬਿਊਰੋ ਤੋਂ ਮਾਮਲੇ ਦੀ ਜਾਂਚ ਹੈ ਜਿਹੜੀ ਕਿ ਹੁਣ ਉਹ ਕਰਵਾਈ ਜਾਵੇਗੀ, ਕਿਉਂਕਿ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਜਿਹੜੇ ਵੀ ਮਰੀਜ਼ ਜਦੋਂ ਹਸਪੀਟਲ ਤੋਂ ਦਵਾਈ ਲੈਣ ਜਾਂਦੇ ਨੇ ਤਾਂ ਡਾਕਟਰ ਕਈ ਡਾਕਟਰਾਂ ਦਾ ਜਿਹੜਾ ਕਿ ਕਮਿਸ਼ਨ ਹੁੰਦਾ ਹੈ। ਤਾਂ ਇਸ ਖਬਰ ਬਾਬਤ ਮੇਰੇ ਚੰਡੀਗੜ੍ਹ ਤੋਂ ਅਮਿਤ ਜੁੜ ਗਏ ਨੇ। ਅਮਿਤ, ਦਵਾਈਆਂ ਨੂੰ ਲੈ ਕੇ ਚੰਡੀਗੜ੍ਹ ਪ੍ਰਸ਼ਾਸਨ ਸਖਤ ਨਜ਼ਰ ਆ ਰਿਹਾ, ਤਾਂ ਕੀ ਕੋਈ ਜਾਣਕਾਰੀ?
ਬਿਲਕੁਲ ਕਰਨ, ਦੱਸਣਾ ਚਾਹੂੰਗਾ ਕਿ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਅਗਰ ਕੋਈ ਵੀ ਵਿਅਕਤੀ ਅਗਰ ਹਸਪੀਟਲ ਦੇ ਵਿੱਚ ਉਪਚਾਰ ਕਰਾਉਣ ਵਾਸਤੇ ਜਾਂਦਾ ਹੈ, ਜਿਹੜੀਆਂ ਵੀ ਦਵਾਈਆਂ ਉਹਨਾਂ ਨੂੰ ਲਿਖ ਕੇ ਦਿੱਤੀਆਂ ਜਾਂਦੀਆਂ, ਚਾਹੇ ਹਸਪੀਟਲ ਦੀ ਗੱਲ ਕੀਤੀ ਜਾਵੇ, ਚਾਹੇ ਕੋਈ ਨਿੱਜੀ ਅਗਰ ਕੋਈ ਡਾਕਟਰਸ ਨੇ, ਕਿਸੇ ਵੀ ਪ੍ਰਾਈਵੇਟ ਡਾਕਟਰਸ ਵੀ ਅਗਰ ਬੈਠੇ ਨੇ, ਤੇ ਉਹਨਾਂ ਦਾ ਵੀ ਜਿਹੜੀ ਹੈ ਉਹ ਫਿਕਸ ਦੁਕਾਨਾਂ ਹੁੰਦੀ ਹੈ ਕਿ ਤੁਸੀਂ ਇਸ ਦੁਕਾਨ ਤੋਂ ਜਿਹੜੀ ਹੈ ਆਪਣਾ ਮੈਡੀਸਨ ਲੈਣੀ ਹੈ, ਤੇ ਉਹ ਮੈਡੀਸਨ ਕਿਸੇ ਹੋਰ ਕੈਮਿਸਟ ਸ਼ਾਪ ਤੇ ਮਿਲਦੀ ਵੀ ਨਹੀਂ ਹੈ। ਤੇ ਬਿਲਕੁਲ ਸਹੀ ਦੇ ਨਾਲ ਸਾਹਮਣੇ ਆ ਰਿਹਾ ਸੀਗਾ ਕਿ ਉੱਥੇ ਜਿਹੜਾ ਹੈ ਕਮਿਸ਼ਨ ਦੀ ਜਿਹੜੀ ਹੈ ਗੱਲ ਹੁੰਦੀ ਹੈ। ਤੇ ਬਿਲਕੁਲ ਪੰਜਾਬ ਦੇ ਜਿਹੜੇ ਗਵਰਨਰ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਹੈ, ਉਹਨਾਂ ਨੇ ਸਾਫ਼ ਤੌਰ ਤੇ ਜਿਹੜਾ ਹੈ ਇਹਦੀ ਜਾਂਚ ਵਾਸਤੇ ਜਿਹੜੇ ਹੈ ਦਿਸ਼ਾ ਨਿਰਦੇਸ਼ ਦੇ ਦਿੱਤੇ ਨੇ ਤੇ ਕਿਹਾ ਹੈ ਕਿ ਵਿਜੀਲੈਂਸ ਜਿਹੜੀ ਹੈ ਜਾਂਚ ਹੋਣੀ ਚਾਹੀਦੀ ਹੈ ਇਸ ਪੂਰੇ ਮਾਮਲੇ 'ਚ।
ਜੀ ਜੀ ਅਮਿਤ, ਜਿਹੜੇ ਕਿ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਵੱਲੋਂ ਕਿਹੜੇ ਜਿਹੜੇ ਕਿ ਸਖਤ ਨਿਰਦੇਸ਼ ਜਿਹੜੇ ਕਿ ਹੁਣ ਜਾਰੀ ਕੀਤੇ ਗਏ ਨੇ ਇਸ ਬਾਬਤ?
ਸਾਫ਼ ਤੌਰ ਤੇ ਕਿਹਾ ਗਿਆ ਕਿ ਅਗਰ ਕੋਈ ਡਾਕਟਰ ਜਿਹੜਾ ਹੈ ਜੋ ਵੀ ਦਵਾਈ ਲਿਖਦਾ ਹੈ, ਅਗਰ ਕੋਈ ਪਾਰਟਿਕੂਲਰ ਕੋਈ ਕੈਮਿਸਟ ਸ਼ਾਪ ਹੈ, ਅਗਰ ਉਸੇ ਤੇ ਹੀ ਦਵਾਈ ਲਿਖਦਾ ਹੈ ਤਾਂ ਵੀ ਜਿਹੜੀ ਹੈ ਕਾਰਵਾਈ ਹੋ ਸਕਦੀ ਹੈ। ਉਸ ਤੋਂ ਇਲਾਵਾ ਜਿਹੜਾ ਹੈ ਬਿਲਕੁਲ ਸਾਫ਼ ਤੌਰ ਤੇ ਹੈ ਕਿ ਵਿਜੀਲੈਂਸ ਜਿਹੜੀ ਹੈ ਜਾਂਚ ਜਿਹੜੀ ਹੈ ਇਸ ਦੇ ਵਿੱਚ ਜਿਹੜੀ ਹੈ ਹੋਣੀ ਚਾਹੀਦੀ ਹੈ।
ਜੀ ਅਮਿਤ, ਹਸਪਤਾਲਾਂ ਦੇ ਵਿੱਚ ਅਕਸਰ ਹੀ ਜਿਹੜਾ ਕਿ ਦਵਾਈਆਂ ਡਾਕਟਰ ਵੱਲੋਂ ਲਿਖੀ ਜਾਂਦੀਆਂ ਨੇ ਤੇ ਹਸਪਤਾਲ ਦੇ ਵਿੱਚੋਂ ਨਹੀਂ ਮਿਲਦੀਆਂ ਤੇ ਮਰੀਜ਼ਾਂ ਨੂੰ ਜਿਹੜਾ ਕਿ ਬਾਹਰ ਦੁਕਾਨਾਂ ਤੋਂ ਦਵਾਈਆਂ ਲੈਣੀਆਂ ਪੈਂਦੀਆਂ ਨੇ।
ਬਿਲਕੁਲ, ਅਕਸਰ ਇਹੀ ਕਾਰਨ ਹੈ ਕਰਨ, ਅਗਰ ਗੱਲ ਕੀਤੀ ਜਾਵੇ ਨਾ, ਇਹੀ ਕਾਰਨ ਹੈ ਜੋ ਵੀ ਡਾਕਟਰ ਜਿਹੜੇ ਨੇ ਦਵਾਈਆਂ ਲਿਖ ਕੇ ਦਿੰਦੇ ਨੇ, ਕਿਉਂਕਿ ਹਰ ਹਸਪੀਟਲ ਜਿਹੜੇ ਸਰਕਾਰੀ ਹਸਪੀਟਲ ਹੈ ਉਹਨਾਂ ਦੇ ਵੀ ਜਿਹੜੇ ਫ੍ਰੀ ਔਸ਼ਧੀ ਕੇਂਦਰ ਜਿਹੜੇ ਨੇ ਹੁੰਦੇ ਨੇ, ਉੱਥੇ ਤੁਸੀਂ ਆਪਣੀ ਮੈਡੀਸਨ ਲੈ ਸਕਦੇ ਹੋ।
ਜੀ ਜੀ
ਮਗਰ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਉੱਥੇ ਜਿਹੜੀ ਹੈ ਮੈਡੀਸਨਸ ਨਹੀਂ ਹੁੰਦੀਆਂ ਜਾਂ ਕਿਸੇ ਹੋਰ ਸਾਜ਼ ਦੀ ਜਿਹੜੀ ਉਹ ਮੈਡੀਸਨ ਜਿਹੜੀ ਹੈ ਲਿਖ ਕੇ ਦਿੰਦੇ ਨੇ ਤੇ ਫਿਰ ਜਿਹੜੇ ਪੇਸ਼ੈਂਟਸ ਹੈ ਉਹਨਾਂ ਨੂੰ ਬਾਹਰੋਂ ਜਿਹੜੀ ਹੈ ਮੈਡੀਸਨ ਜਿਹੜੀਆਂ ਲੈਣੀਆਂ ਪੈਂਦੀਆਂ। ਤੇ ਸਭ ਤੋਂ ਵੱਡੀ ਗੱਲ ਜਿਹੜੀ ਹੈ ਇਹਦੇ ਵੀ ਸਾਹਮਣੇ ਇਹ ਆਉਂਦੀ ਹੈ ਕਿ ਜਿਹੜੀ ਨਿੱਜੀ ਉੱਥੇ ਹੀ ਜਿਹੜੀਆਂ ਕੈਮਿਸਟ ਸ਼ਾਪਸ ਨੇ ਤੇ ਉੱਥੇ ਹੀ ਜਿਹੜੀ ਹੈ ਇਹ ਦਵਾਈਆਂ ਜਿਹੜੀਆਂ ਮਿਲਦੀਆਂ, ਹੋਰ ਕਿਤੇ ਨਹੀਂ ਮਿਲਦੀਆਂ।
ਜੀ ਹੂੰ
ਤੇ ਬਿਲਕੁਲ ਇਸ ਨੂੰ ਲੈ ਕੇ ਜਿਹੜੀ ਹੈ ਹੁਣ ਇੱਕ ਜਾਂਚ ਕਮੇਟੀ ਵੀ ਬਣਾਈ ਗਈ ਹੈ ਤੇ ਜਾਂਚ ਵੀ ਇਸ ਦੇ ਵਿੱਚ ਹੋਏਗੀ। ਨਾਲ ਹੀ ਜਿਹੜਾ ਹੈ ਵਿਜੀਲੈਂਸ ਨੂੰ ਵੀ ਜਿਹੜਾ ਹੈ ਕਿ ਜਿਹੜਾ ਹੈ ਕਿ ਹੋ ਸਕਦਾ ਕਿ ਕੇਸ ਜਿਹੜਾ ਹੈ ਸੌਂਪਿਆ ਜਾਵੇ ਤੇ ਵਿਜੀਲੈਂਸ ਵੀ ਆਪਣੇ ਤੌਰ ਤੇ ਜਿਹੜਾ ਹੈ ਇਸ ਤੇ ਜਿਹੜੀ ਹੈ ਜਾਂਚ ਕਰ ਸਕਦੀ ਹੈ।
ਜੀ ਅਮਿਤ, ਜੇਕਰ ਕੋਈ ਡਾਕਟਰ ਇਸ ਦੇ ਵਿੱਚ ਦੋਸ਼ੀ ਪਾਇਆ ਜਾਂਦਾ ਤਾਂ ਉਸ ਦੇ ਖਿਲਾਫ ਫਿਰ ਕਿੱਦਾਂ ਦੀ ਕਾਰਵਾਈ ਹੈ ਜਿਹੜੀ ਕਿ ਵਿਜੀਲੈਂਸ ਬਿਊਰੋ ਦੇ ਵੱਲੋਂ ਕੀਤੀ ਜਾ ਸਕਦੀ ਹੈ?
ਬਿਲਕੁਲ, ਅਗਰ ਕਿਸੇ ਦੋਸ਼ ਅਗਰ ਕਿਸੇ ਡਾਕਟਰ ਦਾ ਜਿਹੜਾ ਹੈ ਨਾਮ ਵਿੱਚ ਆਉਂਦਾ ਹੈ ਜਾਂ ਕੋਈ ਡਾਕਟਰ ਜਿਹੜਾ ਹੈ ਇਹਦੇ ਵਿੱਚ ਦੋਸ਼ੀ ਪਾਇਆ ਜਾ ਸਕਦਾ ਤਾਂ ਉਹਦਾ ਲਾਇਸੈਂਸ ਵੀ ਕੈਂਸਲ ਹੋ ਸਕਦਾ ਹੈ, ਉਹਦੇ ਖਿਲਾਫ ਜਿਹੜੀ ਹੈ ਕਾਨੂੰਨੀ ਕਾਰਵਾਈ ਵੀ ਜਿਹੜੀ ਹੈ ਜ਼ਰੂਰੀ ਦੇ ਵਿੱਚ ਜਿਹੜੀ ਹੈ ਹੋ ਸਕਦੀ ਹੈ।
ਹੂੰ
ਔਰ ਇਸ ਤੋਂ ਪਹਿਲਾਂ ਵੀ ਕਈ ਜਗ੍ਹਾ ਦੇਖਣ ਨੂੰ ਮਿਲਿਆ ਕਿ ਇਸ ਤਰ੍ਹਾਂ ਦੀ ਕਾਰਵਾਈ ਹੋਈਆਂ ਵੀ ਹੈ ਸਮੇਂ-ਸਮੇਂ ਤੇ, ਮਗਰ ਅਗਰ ਹੁਣ ਜਿਸ ਤਰ੍ਹਾਂ ਚੰਡੀਗੜ੍ਹ ਨੇ ਵੀ ਜਿਸ ਤਰ੍ਹਾਂ ਜਿਹੜਾ ਦਿਸ਼ਾ ਨਿਰਦੇਸ਼ ਦਿੱਤੇ ਤੇ ਅਗਰ ਕੋਈ ਇੱਦਾਂ ਦੀ ਚੀਜ਼ ਸਾਹਮਣੇ ਆਉਂਦੀ ਹੈ ਤਾਂ ਜ਼ਰੂਰ ਜਿਹੜੀ ਹੈ ਡਾਕਟਰ ਦੇ ਉੱਤੇ ਵੀ ਜਿਹੜੀ ਹੈ ਕਾਰਵਾਈ ਹੋਵੇਗੀ ਔਰ ਹੋ ਸਕਦਾ ਕਿ ਜੋ ਮੈਡੀਕਲ ਸਟੋਰ ਹੈ ਉਹਦੇ ਤੇ ਵੀ ਕੋਈ ਨਾ ਕੋਈ ਕਾਰਵਾਈ ਹੋਵੇ।
ਜੀ ਜਮੀ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।